ਸਾਨੂੰ ਤਾਂ ਚਾਰ ਚੁਫੇਰੋਂ ਹੀ ਮਾਰਿਆ ਜਾ ਰਿਹਾ। ਕਿਤੇ ਸਾਡੇ ਸ਼ੰਭੂ ਖਨੌਰੀਆਂ ਤੇ ਗੋਲੀਆਂ ਮਾਰ ਕੇ ਮਾਰਿਆ ਜਾ ਰਿਹਾ, ਕਿਤੇ ਸਾਡੇ ਬੰਦੀ ਸਿੰਘਾਂ ਨੂੰ ਅੰਦਰ ਜਿਹੜਾ ਜ਼ਹਿਰਾਂ ਖਾਣਿਆਂ 'ਚ ਪਾਈਆਂ ਜਾ ਰਹੀਆਂ ਨੇ, ਤਮਾਕੂ ਪਾਏ ਜਾ ਰਹੇ ਨੇ। ਪਿਛਲੇ ਅੱਠਾਂ ਦਿਨਾਂ ਤੋਂ, ਦਸਾਂ ਦਿਨਾਂ ਤੋਂ ਭੁੱਖ ਹੜਤਾਲ ਤੇ ਸਾਡੇ ਬੰਦੀ ਸਿੰਘ ਬੈਠੇ ਆ। ਡਿਬਰੂਗੜ੍ਹ ਜਿਹੜੇ ਉਹਨਾਂ ਦੇ ਪਰਿਵਾਰ ਭੁੱਖ ਹੜਤਾਲਾਂ ਤੇ ਨੇ, ਤੀਹ ਸਿੰਘ ਜਿਹੜੇ ਅੰਮ੍ਰਿਤਸਰ ਦੇ ਵਿੱਚ ਭੁੱਖ ਹੜਤਾਲ ਤੇ ਬੈਠੇ ਆ। ਤਾਂ ਜੇ ਹੁਣ ਵੀ ਨਹੀਂ ਸਾਨੂੰ ਸਮਝ ਲੱਗ ਰਹੀ ਵੀ ਸਾਡੇ ਨਾਲ ਕੀ ਹੋ ਰਿਹਾ, ਤਾਂ ਫਿਰ ਰੱਬ ਰਾਖਾ ਸਾਡਾ। ਹੁਣ ਤਾਂ ਯਾਰ ਅਸੀਂ ਹੁਣ ਵੀ ਜੇ ਘਰਾਂ ਦੇ ਕੁੰਡੇ ਮਾਰ ਕੇ ਬਹਿ ਜਾਂਗੇ ਵੀ ਯਾਰ ਛੱਡੋ ਪਰੇ, ਕੋਈ ਗੱਲ ਨਹੀਂ, ਦੇਖੀ ਜਾਊ, ਤਾਂ ਫਿਰ ਸਾਡੇ ਲਈ ਆਵਾਜ਼ ਬੁਲੰਦ ਕਰਨ ਵਾਲਾ ਇੱਕ ਵੀ ਨਹੀਂ ਇੱਥੇ ਛੱਡਣਾ ਇਹਨਾਂ ਨੇ। ਸ਼ਰੇਆਮ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਬੰਦੇ ਮਾਰ ਰਹੇ ਨੇ ਤੇ ਪੰਜਾਬ ਦਾ ਮੁੱਖ ਮੰਤਰੀ ਕਹਿ ਰਿਹਾ ਕਿ ਪੜਤਾਲ ਕਰ ਰਹੇ ਹਾਂ, ਹਾਲੇ ਅੱਜ ਤਿੰਨ ਦਿਨ ਹੋ ਗਏ, ਉਹ ਤੇ ਕੋਈ ਪਰਚਾ ਨਹੀਂ ਦਰਜ ਕੀਤਾ ਜਾ ਰਿਹਾ। ਤੇ ਇਧਰ ਦੂਜੇ ਪਾਸੇ ਜੇ ਕੋਈ ਸਿੱਖੀ ਦੀ ਗੱਲ ਕਰਦਾ, ਕੋਈ ਪ੍ਰਚਾਰ ਕਰਦਾ, ਉਹਨਾਂ ਤੇ ਐਨ ਐਸ ਏ ਲਾ ਕੇ ਚੱਕ ਕੇ ਅਸਾਮ ਦੀਆਂ ਜੇਲ੍ਹਾਂ 'ਚ ਬੰਦ ਕਰਤੇ। ਅੱਜ ਮੈਨੂੰ ਹੁਣੀ ਹੁਣੀ ਖਬਰ ਮਿਲੀ ਹੈ ਕਿ ਅੱਜ ਵੀ ਇੱਥੇ ਜਿਹੜਾ ਗ੍ਰਹਿ ਸਕੱਤਰ ਆ ਉਹਦੇ ਨਾਲ ਮੀਟਿੰਗ ਸੀਗੀ ਇਹ ਜਿਹੜੇ ਬੰਦੀ ਸਿੰਘਾਂ ਦੇ ਪਰਿਵਾਰ ਨੇ ਉਹਨਾਂ ਦੀ, ਪਰ ਉੱਥੇ ਵੀ ਮਿੱਠੀ ਗੋਲੀ ਪਾ ਕੇ ਵਾਪਸ ਕਰਤੇ। ਕੋਈ ਗੱਲ ਨਹੀਂ ਜੀ, ਇੱਕੀ ਤਰੀਕ ਤੱਕ ਉਡੀਕੋ ਜੀ, ਵੀਹ ਦਿਨ ਖੜੋ ਜੀ, ਪੱਚੀ ਦਿਨ ਖੜੋ ਜੀ, ਅਪ੍ਰੈਲ 'ਚ ਲਿਆਵਾਂਗੇ ਜੀ। ਮੁੱਖ ਮੰਤਰੀ ਚਾਹੇ ਅੱਜ ਵੀ ਬੰਦੀ ਸਿੰਘਾਂ ਨੂੰ ਪੰਜਾਬ ਲਿਆ ਸਕਦਾ, ਜਿਹੜੇ ਮਰਜ਼ੀ ਬੰਦੀ ਸਿੰਘ ਦੀ ਰਿਹਾਈ ਕਰ ਸਕਦਾ। ਇਹ ਗੁੰਮਰਾਹ ਕਰ ਰਹੇ ਨੇ ਕਿ ਸੈਂਟਰ ਨੇ ਐਨ ਐਸ ਏ ਲਾਈ ਹੈ। ਪੰਜਾਬ ਸਰਕਾਰ ਨੇ ਰਿਕਮੈਂਡ ਕਰਕੇ ਇੱਥੋਂ ਭੇਜਿਆ, ਉਹਨਾਂ ਤੋਂ ਪ੍ਰਵਾਨਗੀ ਲੈ ਕੇ ਐਨ ਐਸ ਏ ਲੱਗੀ ਆ। ਸੈਂਟਰ ਤੇ ਪੰਜਾਬ ਨੇ ਮਿਲ ਕੇ ਐਨ ਐਸ ਏ ਲਾਈ ਆ ਤੇ ਪੰਜਾਬ ਦਾ ਮੁੱਖ ਮੰਤਰੀ ਅੱਜ ਹੀ ਐਨ ਐਸ ਏ ਤੋੜ ਕੇ ਅੱਜ ਹੀ ਬਾਹਰ ਲਿਆ ਸਕਦਾ, ਅੱਜ ਹੀ ਪੰਜਾਬ 'ਚ ਲਿਆ ਸਕਦਾ। ਪਰ ਨਹੀਂ, ਇਹਨਾਂ ਨੇ ਸਾਡੀ ਜ਼ਬਾਨੀ ਦਾ ਸ਼ਿਕਾਰ ਖੇਡਣਾ, ਕਿਉਂਕਿ ਆਪਾਂ ਚੁੱਪ ਆ, ਆਪਾਂ ਡਰ ਜਾਂਦੇ ਆ, ਦਹਿਸ਼ਤ ਹੀ ਨਹੀਂ ਪੈ ਜਾਂਦੀ ਆ ਵੀ ਯਾਰ ਪਤਾ ਨਹੀਂ ਕੀ ਹੋ ਗਿਆ। ਜੇ ਐਂ ਡਰ ਕੇ ਘਰਾਂ 'ਚ ਵੜ ਗਏ ਤਾਂ ਫਿਰ ਸਾਡੇ ਲਈ ਬਚਾਉਣ ਵਾਲੇ ਇੱਥੇ ਰਹਿਣੇ ਨਹੀਂ, ਯਾਦ ਰੱਖਿਓ।
ਕਿਵੇਂ ਲੱਗਦਾ ਤੁਹਾਨੂੰ ਵੀ ਹੁਣ ਜਿਹੜਾ ਇਹ ਇੱਥੇ ਪ੍ਰੋਟੈਸਟ ਚੱਲ ਰਿਹਾ ਹੈ?
ਮੇਰੀ ਆਪਣੇ ਬੰਦਿਆਂ ਨੂੰ ਮਰਦੇ ਵੀ ਨਹੀਂ ਛੱਡ ਸਕਦੇ। ਭਾਈ ਬਸੰਤ ਸਿੰਘ ਹੈ, ਉਹਨੇ ਸੱਤ ਦਿਨ ਹੋ ਗਏ ਪਾਣੀ ਤੱਕ ਨਹੀਂ ਪੀਤਾ, ਉਹਦੀ ਹਾਲਤ ਬੜੀ ਗੰਭੀਰ ਹੈ। ਚਾਚਾ ਹਰਜੀਤ ਸਿੰਘ ਹੈ, ਉਹਦੀ ਹਾਲਤ ਬੜੀ ਗੰਭੀਰ ਹੈ, ਹਸਪਤਾਲ ਦਾਖਲ ਕਰਾਏ ਹੋਏ ਨੇ। ਬਾਕੀ ਬੰਦਾ ਸਿੰਘਾਂ ਦੀ ਹਾਲਤ ਬੜੀ ਗੰਭੀਰ ਹੈ। ਭਾਈ ਅੰਮ੍ਰਿਤਪਾਲ ਸਿੰਘ ਦੀ ਸਿੰਘਣੀ ਦੀ ਹਾਲਤ ਬੜੀ ਗੰਭੀਰ ਆ, ਜਿਹੜੀ ਉੱਥੇ ਮੌਕੇ ਤੇ ਜੇਲ੍ਹ ਦੇ ਅੱਗੇ ਭੁੱਖ ਹੜਤਾਲ ਤੇ ਬੈਠੇ ਨੇ। ਵੈਸੇ ਦੇਖੋ, ਇਹ ਤਾਂ ਇਹ ਗੁਰਮਤਿ ਦਾ ਸਿਧਾਂਤ ਤਾਂ ਨਹੀਂ ਆ ਭੁੱਖ ਹੜਤਾਲਾਂ, ਪਰ ਸਾਡੇ ਕੋਲ ਰਾਹ ਜਰੀਆ ਵੀ ਕੀ ਆ ਆਪਣਾ ਰੋਸ ਜ਼ਾਹਰ ਕਰਨ ਦੇ ਲਈ। ਜਿਸ ਤਰੀਕੇ ਨਾਲ ਸਟੇਟ ਸਾਡੇ ਤੇ ਜ਼ਬਰ ਕਰ ਰਹੀ ਆ, ਸਾਡਾ ਖਾਤਮਾ ਕਰਨ ਤੇ ਤੁਰੀ ਹੋਈ ਆ, ਸਾਡੀ ਹੋਂਦ ਹਸਤੀ ਨੂੰ ਮਿਟਾ ਦੇਣਾ ਚਾਹੁੰਦੀ ਹੈ, ਤੇ ਆਪਾਂ ਅੱਜ ਵੀ ਇੱਕ ਦੂਜੇ ਦੀਆਂ ਲੱਤਾਂ ਖਿੱਚੀ ਜਾਂਦੇ ਆ, ਇੱਕ ਦੂਜੇ ਦੇ ਖਿਲਾਫ ਮੋਰਚੇ ਖੋਲੀ ਜਾਂਦੇ ਆ। ਯਾਰ ਚਾਹੇ ਸਾਡੇ ਮੋਰਚੇ ਸ਼ੰਭੂ ਲੱਗੇ ਨੇ, ਚਾਹੇ ਖਨੌਰੀਆਂ ਤੇ ਲੱਗੇ ਨੇ, ਚਾਹੇ ਮੋਹਾਲੀ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗਿਆ, ਚਾਹੇ ਇੱਥੇ ਅੰਮ੍ਰਿਤਸਰ ਦੇ ਵਿੱਚ ਡਿਬਰੂਗੜ੍ਹ ਜਿਹੜੇ ਐਨ ਐਸ ਏ ਬੰਦ ਨੇ ਨੌਜਵਾਨ, ਉਹਨਾਂ ਨੂੰ ਪੰਜਾਬ ਲਿਆਉਣ ਲਈ ਮੋਰਚਾ ਲੱਗਿਆ। ਪੰਜਾਬ ਦੇ ਲੋਕੋ, ਹੁਣ ਘਰਾਂ ਦੇ ਵਿੱਚੋਂ ਨਿਕਲੋ, ਹੁਣ ਘਰਾਂ 'ਚ ਬੈਠਣ ਦਾ ਵੇਲਾ ਨਹੀਂ ਆ। ਇਹ ਹੁਣ ਸਾਡੇ ਨਾਲ ਬਹੁਤ ਮਾੜੇ ਆਉਣ ਵਾਲੇ ਸਮੇਂ 'ਚ ਹਾਲਾਤ ਬਣਨੇ ਆ ਜੇ ਅੱਜ ਵੀ ਆਪਾਂ ਐਈਂ ਇੱਕ ਦੂਜੇ ਦੇ ਖਿਲਾਫ ਆਪਾਂ ਮੋਰਚੇ ਖੋਲ੍ਹ ਕੇ ਬੈਠ ਕੇ ਜਾਂ ਆਪਾਂ ਚੁੱਪ ਕਰਕੇ ਬੈਠ ਗਏ ਤਾਂ ਸਟੇਟ ਦਾ ਜ਼ਬਰ ਵਧਣਾ ਹੈ। ਇਹ ਜ਼ੁਲਮ ਤੁਸੀਂ ਦੇਖੋਗੇ ਆਉਣ ਵਾਲੇ ਸਮੇਂ 'ਚ ਕਿੰਨਾ ਹੋਣਾ। ਇਸ ਕਰਕੇ ਬੇਨਤੀ ਆ ਬਾਈ ਸਾਰੇ ਇਕੱਠੇ ਹੋ ਕੇ, ਮੈਂ ਸਮੁੱਚੀ ਕੌਮ ਨੂੰ, ਸੰਗਤ ਨੂੰ ਅਪੀਲ ਕਰਦਾ ਵੀ ਜਿੱਥੇ ਜਿੱਥੇ ਮੋਰਚੇ ਲੱਗੇ ਨੇ ਕਾਫਲਿਆਂ ਦੇ ਰੂਪ 'ਚ ਪਿੰਡਾਂ ਦੇ ਵਿੱਚੋਂ ਤੁਰੋ, ਆਪਣੇ ਸਾਧਨ ਲੈ ਕੇ ਤੁਰੋ, ਬਾਰੀਆਂ ਬੰਨ੍ਹ ਕੇ ਤੁਰੋ। ਪੌਣੇ ਕੁ ਤੇਰਾਂ ਹਜ਼ਾਰ ਪਿੰਡ ਹੈ, ਜੇ ਦਸ ਦਸ ਰੋਜ਼ ਇੱਕ ਪਿੰਡ ਦੇ ਵਿੱਚੋਂ ਸਿੰਘ ਪਹੁੰਚ ਪਹੁੰਚਦੇ ਆ, ਸੰਗਤ ਪਹੁੰਚਦੀ ਆ, ਤਾਂ ਵੀ ਹਜ਼ਾਰਾਂ ਦੀ ਗਿਣਤੀ ਸਾਡੀ ਮੋਰਚਿਆਂ 'ਚ ਬਣਨੀ ਆ। ਇੱਕ ਸਵਾਲ ਖੜਾ ਹੁੰਦਾ ਹੈ ਕਿ ਮੋਰਚਿਆਂ 'ਚ ਮੋਰਚਿਆਂ 'ਚ ਹੀ ਫਿਰਦੇ ਰਹਿੰਦੇ ਹੋ, ਸਾਡੇ ਪੱਲੇ ਮੋਰਚਿਆਂ ਤੋਂ ਇਲਾਵਾ ਹੈ ਵੀ ਕੀ ਆ? ਗੁਰੂ ਕੇ ਬਾਗ ਦਾ ਮੋਰਚਾ, ਜੈਤੋ ਦਾ ਮੋਰਚਾ, ਚਾਬੀਆਂ ਦਾ ਮੋਰਚਾ, ਕਿੰਨੇ ਮੋਰਚੇ ਸਾਡੇ, ਤੇ ਮੋਰਚਿਆਂ ਦੇ ਵਿੱਚੋਂ ਸਾਡੀ ਜਿਹੜੀ ਬੰਦ ਖਲਾਸੀ ਹੋਈ ਆ। ਸੋ ਅੱਜ ਵੀ ਸਾਨੂੰ ਮੋਰਚਿਆਂ ਦੀ ਕੋਈ ਲੋੜ ਆ, ਪਰ ਹੋਣ ਦੀ ਇਕੱਠੇ ਲੋੜ ਆ। ਮੇਰਾ ਵੀਰ, ਮੈਂ ਬੇਨਤੀ ਆ, ਜਿਹੜੀਆਂ ਧਿਰਾਂ ਵੀ ਇੱਥੇ ਪੰਜਾਬ ਲਈ ਲੜ ਰਹੀਆਂ ਨੇ, ਉਹਨਾਂ ਖਿਲਾਫ ਮੋਰਚਾ ਨਾ ਖੋਲੋ। ਸਾਡੇ ਵਖਰੇਵੇਂ ਹੋਣਗੇ, ਜਿਹੜੀ ਮਰਜ਼ੀ ਧਿਰ ਦੇ ਆਪਾਂ ਹੋਈਏ, ਪਰ ਲੜ ਰਹੇ ਲੋਕਾਂ ਦੇ ਖਿਲਾਫ ਆਪਾਂ ਨਾ ਖੋਲੋ ਮੋਰਚੇ। ਸਾਡਾ ਮੂੰਹ ਦਿੱਲੀ ਵੱਲ ਹੋਣਾ ਚਾਹੀਦਾ, ਆਪਣੇ ਲੋਕਾਂ ਵੱਲ।
ਇੱਕ ਦੋ ਘਟਨਾਵਾਂ ਇਦਾਂ ਦੀਆਂ ਆਈਆਂ ਹੁਣ ਸੋਸ਼ਲ।